ਅੱਜ ਕੀ ਨਾਮਤ ਹਟਾਤ ਕੀ ਇੱਥੇ ਆਏ ਜੀ ਸਾਰੇ ਬੱਲਾਲ ਤੋਂ ਆਰਤੀਏ ਆਏ ਆ ਇੱਥੇ ਅੱਜ ਤੇ ਸਾਡਾ 4 ਦਿਨ ਤੋਂ 26 ਤਰੀਕ ਤੋਂ ਮਾਲ ਇੱਥੇ ਲੱਗਦਾ ਪਿਆ ਹੈ ਕੰਕੌਂਦੀ ਪਈ ਹਰ ਗੱਡੀ ਨੂੰ 2.5 ਕੁਇੰਟਲ ਘਾਟ ਹਰ ਗੱਡੀ ਨੂੰ ਪਾ ਦਿੰਦੇ ਨੇ ਕੱਲ ਅਸੀਂ ਆਏ ਆ ਰੋਲਰ ਰੱਪਾ ਪਾ ਕੇ ਇੱਕ ਗੱਡੀ ਜਿਹੜੀ ਇਹਨਾਂ ਨੂੰ ਪੂਰੀ ਕਰਤੀ ਹੈ ਬਾਕੀ ਸਾਰੇ ਵਿਚਾਰੇ ਡਰਾਈਵਰ ਹੁੰਦੇ ਗਏ ਰਹੇ ਅੱਜ ਫੇਰ ਉਹ ਕੋਸ਼ਿਸ਼ ਇਹਨਾਂ ਕੀਤਾ ਹੈ 2 ਕੁਆਂਟਲ ਦਾ 40 ਕਿਲੋ ਅਸੀਂ ਪਹਿਲਾ ਮੱਲਾ ਵਾਲੇ ਗੱਡੀ ਤਲਾਈਏ ਫੇਰ ਇੱਥੇ ਇਹ ਲਾਗਲੇ ਰੋਡ ਤੇ ਇੱਕ ਕੰਡਾ ਉੱਥੇ ਤਲਾਈਏ ਫੇਰ ਇੱਥੇ ਤਲਾਈਏ ਅਸੀਂ ਰੌਲਾ ਪਾਉਨੇ ਆ ਤੁਹਾਡੇ ਕੰਡੇ 'ਚ ਫਰਕ ਹੈ ਤੇ ਕੋਈ ਮੰਨਣ ਲਈ ਤਿਆਰ ਹੀ ਨਹੀਂ ਕਹਿੰਦੇ ਨਹੀਂ ਤੁਸੀਂ ਸਰਕਾਰੀ ਕੰਡੇ ਤੇ ਆ ਜਾਓ ਉੱਧਰ ਆ ਜਾਓ ਇੱਧਰ ਆ ਜਾਓ ਕਦੀ ਅੱਛੇ ਵਾਲੇ ਰੋਡ ਦਾ ਨਾਮ ਲੈ ਦਿੰਦੇ ਨੇ ਉਹ ਵੀ ਉਹ ਵੀ ਕੰਡਾ ਜਿਹੜਾ ਇਹਨਾਂ ਦਾ ਹੀ ਕੀਮਤਾਂ ਉਹਦੇ 'ਚ ਵੀ ਇੰਨਾ ਫਰਕ ਹੋਵੇ ਤੇ ਇਹ ਦੋਵੇਂ ਮਿਲਾ ਕੇ ਸਾਨੂੰ ਆਖਣ ਤੁਸੀਂ ਤਾਂ ਬਿਲਕੁਲ ਗਲਤ ਜੀ ਤੂੰ ਮੋੜਦੇ ਨਾ ਹੁਣ ਆਹ ਇਨਸਪੈਕਟਰ ਕੰਡੇ ਮਾਪ ਤੋਲ ਵਾਲਿਆਂ ਨੂੰ ਸੱਦਿਆ ਹੈ ਉਹ ਇੱਥੇ ਆਏ ਨੇ ਉਹਨਾਂ ਦੇ ਆਕੇ ਕੰਡਾ ਚੈੱਕ ਕੀਤਾ ਹੈ ਅਜੇ ਸਾਨੂੰ ਉਹਨਾਂ ਇਹ ਨਹੀਂ ਦੱਸਿਆ ਗਿਆ ਕਿ ਫਰਕ ਹੈਗਾ ਕਿ ਨਹੀਂ ਹੈਗਾ ਪਰ ਅਸੀਂ ਫਰਕ ਬਣਾਈ ਬੈਠੇ ਆ 2.5 ਕੁਇੰਟਲ ਇਹਦੇ 2 ਕੁਇੰਟਲ ਤੇ 40 ਕਿਲੋ ਫਰਕ ਆਉਂਦਾ ਪਿਆ ਬਾਕੀ ਕੰਡਾ ਨੂੰ ਵੇਖਣ ਦੇ ਦਾ ਕਿੰਨਾ ਕਮਾਲ ਜਿਹੜਾ ਪੂਰਾ ਹੈਗਾ 2 ਕੁਇੰਟਲ ਦਾ ਇਹਥੇ ਹੁਣ ਇਹਨਾਂ ਨੂੰ ਪਤਾ ਵੀ ਕਿੰਨੀ ਲੱਗੀ ਕੋਈ 40 50 40 50 ਹਜ਼ਾਰ ਬੋਰੀ ਲੱਗੀ ਹੋਵੇਗੀ ਪੰਜਾਂ ਦਿਨਾਂ ਦੇ ਵਿੱਚ ਇਹ ਮਟਕੇ ਦਾ ਮਾਲ ਪਿਆ ਰਿਹਾ ਰੁਕਣੇ ਵਾਲਾ ਤੇ ਦੂਲੇ ਵਾਲਾ ਤਾਂ ਆਉਂਦਾ ਪਿਆ ਹੈ ਤੇ ਮਾਲ ਮੌਦਾ ਪਿਆ ਹੈ 4-5 ਮਿੰਟ 4-5 ਮਿੰਟਾਂ ਦਾ ਹਰਕਿਆਂ ਤੋਂ ਮਾਲ ਆਉਂਦਾ ਪਿਆ ਹੈ ਅੰਦਾਜ਼ਾ ਅੰਦਾਜ਼ਾ ਕਿੰਨਾ ਕਿੰਨਾ ਜਿਹੜਾ ਉਹ ਆਰਤੀਆਂ ਨੂੰ ਲਗਾਏ ਚੂਨਾ ਤੋਂ ਨੂੰ ਕਿਤਾ ਹਰ ਟੱਕ ਨੂੰ ਹੀ 7-8000 ਰੁਪਇਆ ਐਡਾ ਤਾਂ ਡਰਿਵਿੰਗ ਵਿਚਾਰਦਾ ਕਿਰਾਇਆ ਨਹੀਂ ਬੰਨਾ ਆਰਤੀਆਂ ਉੱਥੋਂ ਅਸੀਂ ਆਪਦੇ ਇਹ ਤਾਂ ਗੱਡੀ ਮੇਰੀ ਕਰਕੇ ਮੈਂ ਆਇਆ ਮਗਰ ਅਸੀਂ ਦੋਥੋਂ ਤੋਲ ਕੇ ਟਰੱਕ ਵਾਲਿਆਂ ਨੂੰ ਦਾ ਦਿੰਨੇ ਆ ਟਰੱਕ ਵਾਲੇ ਜਦੋਂ ਇੱਥੋਂ ਲਾ ਕੇ ਜਾਂਦੇ ਨੇ ਵਿਚਾਰੇ 10000 ਕਿਰਾਇਆ ਬੰਦਾ 6000 ਆਰਤੀਆਂ ਕੱਟ ਲੈਂਦਾ ਭਾਵੇਂ ਅਸੀਂ ਵੀ ਆਰਤੀਆਂ ਸਾਡੀ ਗੱਡੀ ਸਾਨੂੰ ਵੀ ਟੁਕਣੀ ਸੀ ਤੇ ਇਹ ਗੋ ਮੰਨਣ ਵਾਸਤੇ ਤਿਆਰ ਹੀ ਨਹੀਂ ਇਨਸਪਾਇਟਰ ਇਹ ਇਹ ਕਿਹੜੀ ਫਰਮ ਹੈਗੀ ਜਿੱਨਾਂ ਵੱਲੋਂ ਇਹ ਕੰਮ ਇਹ ਪੰਨ ਪੰਨ ਗ੍ਰਹਿਣ ਵੈ ਕਮਾ ਸੁਨੀਲ ਕੁਮਾਰ ਇਨਸਪੈਕਟਰ ਤੇ ਇੱਕ ਦਾ ਕੀ ਨਾ ਇੱਕ ਰਾਜਵਿੰਦਰ ਦੋ ਰਾਜਵਿੰਦਰ ਸਭ ਕੋ ਚੱਲਦਾ ਪਿਆ ਲੱਗਦਾ ਇਹ ਕਿਹੜੀ ਫਕਰੀ ਵਿੱਚ ਲੱਗ ਗਿਆ ਆ ਹੈਗਾ ਇਹ ਪੰਨ ਆ ਇਹਨਾਂ ਨੇ ਕਿਰਾਏ ਤੇ ਲਿਆ ਸੋਨਾ ਇੰਡਸਟਰੀ ਆ ਮੇਰੇ ਖਿਆਲ ਨਾਲ ਜਿੱਥੇ ਆ ਕੰਡਾ ਲੱਗਾ ਹੋਇਆ ਆ ਸਾਡੀ ਗੱਡੀ ਅਸੀਂ ਹੁਣ ਲੈਂਦੀ ਤਸੱਲੀ ਕਰ ਲਈ ਸਵੇਰ ਦੀ ਭਜਾਈ ਫਿਰਦੇ ਕਦੀ ਕਿਸ ਕੰਡੇ ਤੇ ਕਦੀ ਕਿਸੇ ਤੇ ਫਰਕ ਸਾਰਿਆਂ ਦੇ ਆਉਂਦਾ ਪਿਆ ਮੰਨਣ ਲਈ ਕੋਈ ਤਿਆਰ ਨਹੀਂ ਸਾਰੇ ਗੰਨੇ ਦਾ ਫਰਕ ਸਾਰੇ ਗੰਨੇ ਇਹ ਇੱਥੇ ਸਾਰਿਆਂ ਦਾ ਵੱਧ ਇੱਥੇ ਕਰਦੇ ਬਾਕੀ ਲਗਭਗ ਸਹੀ ਹੈ ਇਹਨਾਂ ਦੀ ਅੱਧੀ ਇਹਨਾਂ ਨੂੰ ਇਹ ਮੰਗ ਕਰਦੇ ਆ ਜੇ ਤਾਂ ਇਹ ਕੁਝ ਵੀ ਨਹੀਂ ਕਰਦੇ ਅਸੀਂ ਕਹਿੰਦੇ ਸਾਡੀਆਂ ਗੱਡੀਆਂ ਪੂਰੀਆਂ ਕਰੋ ਸਾਨੂੰ ਹੋਰ ਚਾਹੀਦਾ ਪਰ ਮੰਨਣ ਲਈ ਕੋ ਤਿਆਰ ਹੀ ਨਹੀਂ ਅਸੀਂ ਕੋਈ ਇਹ ਨਹੀਂ ਇਹਨਾਂ ਨੂੰ ਕਹਿੰਦੇ ਵੀ ਤੁਹਾਨੂੰ ਇਹ ਫਾਈਲ ਆਦਣਾ ਇਹ ਕਹਿੰਦੇ ਆਦਾ ਮਾਲ ਪੂਰਾ ਤੁਹਾਨੂੰ ਦਿਓ ਵੀ ਅਸੀਂ ਕਿੱਥੋਂ ਇਹ ਮਾਲ ਪੂਰਾ ਕਰਾਂਗੇ 50 ਕਿਲੋ ਤੇ 600 ਗ੍ਰਾਮ ਤੇ ਤੁੱਲੀ ਹੈ ਤੇ ਇਹ 2.5 ਕੁੰਟਲ ਘਟਾ ਦੇਣ ਦੇ ਲਈ ਇੱਥੇ ਆਉਂਦੇ ਆਉਂਦੇ ਇੱਕ ਗੱਡੀ ਮਗਰ ਤੁਸੀਂ ਹਸਾਵਲਾ ਲੋ 500 ਬੋਰੀ ਦੇ ਮਗਰ 5-6000 ਦਾ ਚੂਨਾ ਲੱਗ ਜਾਂਦਾ ਤਾਂ ਦੋ ਕਾਊਂਟਰ 40 ਕਿਲੋ ਫਰਕ ਹੈ ਬਈ ਕਿਹ ਨਾਮ ਪਿਆ ਮੇਰਾ ਨਾਮ ਬਲਦੇਵ ਸਿੰਘ ਜੀ ਇਹ ਇਸ ਰਾਹੀਂ ਇੱਥੇ ਪਨਗਰੇਨ ਮਹਿਕਮੇ ਦਾ ਮਾਲ ਲੱਗਦਾ ਜੀ ਇੱਥੇ ਤੇ ਇੱਥੇ ਕੰਡਾ ਲੱਗਿਆ ਹੋਇਆ ਜਿਹੜਾ ਕੰਡੇ ਦੇ ਵਿੱਚ ਫਰਕ ਹੈ ਲਗਭਗ ਦੋ ਕਾਊਂਟਰ 40 ਕਿਲੋ ਦਾ ਇਹ 5-6 ਦਿਨ ਤੋਂ ਗੱਡੀਆਂ ਇੱਥੇ ਲੈਂਦੀਆਂ ਪਈਆਂ ਤੇ ਇਹ 25-30 ਗੱਡੀਆਂ ਦੀ ਆਸ ਇੱਥੇ ਲੈਂਦੀਆਂ ਪਈਆਂ ਜਿਹੜੀਆਂ ਜਿਹੜਾ ਉਹ ਮਤਲਬ ਲੱਖਾ ਮਤਲਬ ਲੱਖਾਂ ਰੁਪਈਆ ਦੇ ਹਿਸਾਬ ਨਾਲ ਚੂਨਾ ਜਿਹੜਾ ਉਹ ਲੱਗੀ ਜਾਂਦਾ ਉਹ ਮਤਲਬ ਉਹਨੂੰ ਛਾਟੇ ਪਾ ਪਾ ਕੇ ਗੱਡੀ ਨੂੰ ਵਾਪਸ ਭੇਜੀ ਜਾਂਦੇ ਪਰ ਇਹੀ ਅੱਜ ਆ ਕੇ ਇੰਸਪੈਕਟਰ ਸਾਹਿਬ ਨੂੰ ਫੋਨ ਪਹਿਲਾਂ ਕਰਦੇ ਰਹੇ ਉਹਨਾਂ ਸਾਡਾ ਫੋਨ ਨਹੀਂ ਚੱਕਿਆ ਫਿਰ ਸਾਨੂੰ ਇੱਥੇ ਆਉਣਾ ਪਿਆ ਆ ਕੇ ਉਹਨਾਂ ਨੂੰ ਅਸੀਂ ਕੀਤੀ ਰਿਕਵੈਸਟ ਉਹ ਆਏ ਨਹੀਂ ਆਏ ਫਿਰ ਜਦੋਂ ਨਹੀਂ ਆਏ ਫਿਰ ਅਸੀਂ ਉਹਨਾਂ ਨੂੰ ਕੀਤਾ ਆਪਣੇ ਨਾਬਤੋਲੇ ਇੰਸਪੈਕਟਰ ਸਾਹਿਬ ਨੂੰ ਉਹਨਾਂ ਨੂੰ ਬੇਨਤੀ ਕੀਤੀ ਉਹ ਆਏ ਉਹਨਾਂ ਨੇ ਆ ਕੇ ਚੈੱਕ ਕੀਤਾ ਤੇ ਕੰਡੇ ਦੇ ਵਿੱਚ ਵਾਕਈ ਉਹ ਪਾਸ ਹੀ ਨਹੀਂ ਸੀ ਹੋਇਆ ਕੰਡਾ ਤੇ ਉਹਨਾਂ ਨੇ ਆ ਕੇ ਹੁਣ ਚੈੱਕ ਕੀਤਾ ਤੇ ਹੁਣ ਉਹ ਆਪਦੀ ਕਾਰਵਾਈ ਕਰ ਰਹੇ ਹੁਣ ਇੰਸਪੈਕਟਰ ਸਾਹਿਬ ਆਪ ਆਏ ਕਿੰਨੇ ਕੁ ਮੰਡੀਆਂ ਦਾ ਸਾਲ ਜਿਹੜਾ ਤੋਲਦਾ ਇੱਥੇ ਤਕਰੀਬਨ 5-6 ਮੰਡੀਆਂ ਦਾ ਮਾਲ ਜਿਹੜਾ ਇੱਥੇ ਆਪਣੇ ਦੂਲੇ ਵਾਲਾ ਰੁਕਨੇ ਵਾਲਾ ਆਰਬ ਕੇ ਮਾਲ ਮੰਡੀ ਸ਼ਾਇਦ ਇੱਕ ਦੀ ਮੰਡੀ ਹੋਰ ਜਿਹੜੀ ਇੱਥੇ ਲੱਗਦੀ ਪਈ ਹੈ ਕਹਿ ਸਕਦੇ ਆ ਕਿ ਸ਼ਰੇਆਮ ਇੱਥੇ ਜਿਹੜੀ ਆੜਤਿਆਂ ਦੀ ਲੁੱਟ ਆ ਉਹ ਬਿਲਕੁਲ ਸਹੀ ਗੱਲ ਹੈ ਜੀ ਇੱਥੇ ਕੋਈ ਗੱਡੀਆਂ ਵਾਲਿਆਂ ਦੀ ਆੜਤਿਆਂ ਦੀ ਸ਼ਰੇਆਮ ਲੁੱਟ ਹੋ ਰਹੀ ਆ ਜਿਹੜੀ ਮਤਲਬ ਛਾਟ ਜਿਹੜੀ ਉਹ ਨੋ ਪਾਈ ਜਾ ਰਹੀ ਕੋਈ ਅਧਿਕਾਰੀ ਨਹੀਂ ਆ ਕਿ ਕੋਈ ਇੱਥੇ ਕਿੱਥਾ ਨਹੀਂ ਜੀ ਕੋਈ ਸੁਣਵਾਈ ਨਹੀਂ ਕਿਤੇ ਵੀ ਕੋਈ ਸੁਣਵਾਈ ਨਹੀਂ ਕਿਤੇ ਵੀ ਜਿੰਨੂੰ ਜਿੱਥੇ ਮਰਜ਼ੀ ਕਰ ਲੋ ਸੁਣਵਾਈ ਕੋਈ ਨਹੀਂ ਜੀ ਸਰਕਾਰ ਤਾਂ ਕਹਿ ਰਹੀ ਕਿ ਬਹੁਤ ਵਧੀਆ ਤਰੀਕੇ ਨਾਲ ਇਹਦੀ ਸਾਰਾ ਕਾਗਜ਼ਾਂ ਵਿੱਚ ਪ੍ਰਬੰਧ ਹੈ ਜੀ ਕੋਈ ਇੱਥੇ ਸਾਨੂੰ ਇਹ ਵੀ ਹੋਇਆ ਵਾ ਵੀ ਆਪਦੀ ਲੇਬਰ ਲਿਆਓ ਤਾਂ ਲਾ ਲਓ ਆਪਦੀਆਂ ਗੱਡੀਆਂ ਅਸੀਂ ਉਦਾਂ ਲਾਉਣੀਆਂ ਨਹੀਂ ਇਹਨਾਂ ਕੋਈ ਲੇਬਰ ਦਾ ਕੋਈ ਇੰਤਜ਼ਾਮ ਨਹੀਂ ਤਾਂ ਇਸ ਦੇ ਇਹ ਵੀ ਗੱਡੀਆਂ ਉਦਾਂ 5-5 4-4 ਦਿਨਾਂ ਦੇ ਰਹੇ ਗੱਡੀਆਂ ਖੜੀਆਂ ਨੂੰ ਹੁਣ ਇਹ ਕਹਿੰਦੇ ਜੀ ਉੱਥੇ ਫਲਾਣੇ ਸ਼ਹਿਰ ਉੱਥੇ ਲੈ ਜਾਓ ਉੱਥੇ ਲਾਵਾਂਗੇ ਪੰਜ ਦਿਨ ਇੱਥੇ ਰੁਕੀਆਂ ਪੰਜ ਦਿਨ ਉੱਥੇ ਰੁਕਣ ਗਿਆ ਫਿਰ ਹੋਰ ਸਾਨੂੰ ਖਰੇ ਸਾਡੇ ਨਾਲ ਅਸੀਂ ਹੁਣ ਇੱਥੇ ਬਾਈਟ ਦੇ ਰਹਾ ਹੋਰ ਸਾਡੇ ਨਾਲ ਹੋਰ ਹੀ ਹਰਾਸਮੈਂਟ ਹੋਵੇ ਸਾਨੂੰ ਉਸ ਚੀਜ਼ ਦਾ ਵੀ ਖਤਰਾ ਹੈ ਸਾਡੇ ਨਾਲ ਹਰਾਸਮੈਂਟ ਕਿਉਂ ਪਤਾ ਲੱਗਾ ਕਿ ਇਸ ਕੰਡੇ ਵਿੱਚ ਆਹ ਵੇਖੋ ਜੀ ਸਾਨੂੰ ਇਤਨਾ ਪਤਾ ਲੱਗਾ ਕਿ ਮੱਲਾ ਵਾਲੇ ਆ ਪਹਿਲਾਂ ਹੀ ਮੱਲਾ ਵਾਲੇ ਤੋਂ ਗੱਡੀ ਤਲਾਈ ਕੰਡਾ ਕਰਾਈ ਜਦੋਂ ਇੱਥੇ ਡਰੇਵਲ ਨੇ ਦੱਸਿਆ ਪਈ ਆਪਣੀ ਗੱਡੀ ਘੜਦੀ ਪਈ 2.5 ਕੁਆਂਟਲ ਅਸੀਂ ਉਸੇ ਵੇਲੇ ਆਏ ਗੱਡੀ ਬਾਹਰ ਲੈ ਗਏ ਆ ਉੱਥੇ ਆ ਕੇ ਅਸੀਂ ਆਹ ਕੰਡਾ ਫਿਰ ਇੱਕ ਹੋਰ ਕਰਾਇਆ ਇੱਥੇ ਸਾਡੀ ਗੱਡੀ ਮੱਲਾਲ ਦੇ ਕੰਨੇ ਨਾਲ ਬਿਲਕੁਲ ਬਰਾਬਰ ਆਈ ਇਹਨਾਂ ਦਾ ਕੰਡਾ ਆ ਕੀਤਾ ਹੋਇਆ ਤੇ 2 ਕੁਇੰਟਲ 40 ਕਿਲੋ ਘੱਟ ਦੱਸਦਾ ਪਿਆ ਜੇ ਅਸੀਂ ਇਹਨਾਂ ਨੂੰ ਫੋਨ ਕਰਕੇ ਆਨੇ ਆਂ ਵੀ ਇਨਸਪੈਕਟਰਾਂ ਨੂੰ ਵੀ ਸਾਡਾ ਵਿਸਥਾ ਕਰਕੇ ਮਾਲ ਫਰਕਿਆ ਤੇ ਗੱਲ ਹੀ ਨਹੀਂ ਸੌਂਦੇ ਕਹਿੰਦੇ ਵੀ ਸਾਡਾ ਸਹੀ ਹੈ ਸਾਡਾ ਸਹੀ ਹੈ ਤੇ ਸਾਡੀ ਛੇਲਵਾ ਹੀ ਜਾਂਦੇ ਨੇ ਕਰਨ ਕੀ ਸਮਝਦੇ ਹੋ ਜਿਹੜੇ ਕੰਡਿਆਂ ਦੇ ਵਿੱਚ ਹਿਰ-ਪਹਿਰ ਕੀਤੀ ਜਾਂਦੀ ਓਏ ਇਹਨਾਂ ਨੂੰ ਮਗਰੋਂ ਘਾਟਾ ਲੈਣੀ ਆ ਆਰਤੀਆਂ ਤੋਂ ਕੋਈ ਗੱਡੀ ਵਾਲਾ ਨੂੰ ਪੈ ਨਹੀਂ ਆ ਕੋਈ ਛਾੜਤੀਆਂ ਨੂੰ ਪੈ ਜਾਣੀਆਂ ਨੇ ਕਿੰਨਾ ਦਾ ਕੰਡਾ ਇਹ ਇੱਕ ਕੰਡਾ ਸਾਰਾ ਕੰਡਾ ਪਾਵੇ ਕਿਸੇ ਦਾ ਵੀ ਮਾਲ ਪਾਨ ਕਰਨ ਦੇ ਅੰਦਰ ਲੱਸਦਾ ਪਿਆ ਸਾਰਾ ਇਹਨਾਂ ਨੂੰ ਪੈਸਾ ਮਿਲਦਾ ਹੋਰ ਕੋਈ ਇਹਨਾਂ ਨੂੰ ਵਾਲੀ ਵਾਕਰੀ ਐਵੇਂ ਕਹੀ ਜਾਂਦੇ ਕੰਡਾ ਕੇ ਲਾ ਕੰਡਾ ਪਾਵੇ ਕਿਸੇ ਨੇ ਲਾਇਆ ਮਾਲ ਤੇ ਪਾਨ ਕਰਨ ਦਾ ਲੱਸਦਾ ਪਿਆ ਨਾ ਸਾਨੂੰ ਕਹਿੰਦੇ ਜੇ ਤੁਸੀਂ ਗੱਡੀ ਚਲਾਉਣੀ ਸਰਕਾਰੀ ਕੰਡੇ ਤੇ ਤਲਾ ਲੋ ਸਾਡੇ ਵਾਸਤੇ ਤੇ ਇਹ ਹੀ ਸਰਕਾਰੀ ਜਿੱਥੇ ਬਾਲ ਤੋਲ ਕੇ ਸਾਡਾ ਲੱਸਦਾ ਮੇਰਾ ਤੁਹਾਨੂੰ ਪੁੱਛੇ ਹੋ ਕਿ ਕੁਝ ਪਾਇਆ ਅੱਜ ਮੁੱਖ ਤੇ ਇਹ ਦੇਖਿਆ ਕਿ ਵੀ ਇੱਕ ਕੰਡਾ 100 ਟਨ ਕੈਪੈਸਿਟੀ ਦਾ ਹੈ ਜੀ ਮੇਕ ਲੀਓ ਦਾ ਜੋ ਕਿ ਬਿਨਾ ਪਰਤਾਲ ਤੋਂ ਕੰਡਾ ਚੱਲ ਰਿਹਾ ਜੋ ਕਿ ਨਿਯਮਾਂ ਮੁਤਾਬਕ 1 ਸਾਲ ਬਾਅਦ ਇਹ ਕੰਡਾ ਪਾਸ ਕਰਨਾ ਜ਼ਰੂਰੀ ਆ ਜੋ ਕਿ ਕੰਡਾ ਮੁੱਖ ਦੇ ਪਾਸ ਨਹੀਂ ਹੈਗਾ ਤੇ ਨਾ ਹੀ ਇਹਨਾਂ ਵੱਲੋਂ ਕੋਈ ਕੰਡੇ ਦਾ ਕੁਬਜਲਾ ਸਾਡੀ ਵੱਲ ਦਿਖਾਇਆ ਗਿਆ ਅਤੇ ਜੋ ਕਿ 1 ਟਨ ਦੇ ਵੱਟੇ ਰੱਖਣੇ ਜ਼ਰੂਰੀ ਹਨ ਕੰਡੇ ਦੇ ਉਹ ਵੀ ਮੌਕੇ ਤੇ ਨਹੀਂ ਪਾਏਗੇ ਸੋ ਲੀਗਲ ਮਟਰੋਲਜੀ ਐਕਟ 2009 ਦੇ ਅਧੀਨ ਬਿਨਾ ਪਰਤਾਦ ਤੋਂ 4 ਇੱਕ ਧਰਮ ਕੰਡੇ ਦੇ ਮੌਕੇ ਦੇ 24 33 ਦਾ ਚਲਾਨ ਕੀਤਾ ਜਾਂਦਾ ਹੈ ਅਤੇ ਬਾਕੀ ਜਿਹੜਾ ਇਹ ਕਹਿ ਰਹੇ ਹਨ ਕਿ ਕੈਲੀਬ੍ਰੇਸ਼ਨ ਇਹਨਾਂ ਦੀ ਨਹੀਂ ਕੀਤੀ ਹੋਈ ਉਹ ਦੇਖਦੇ ਆ ਮੌਕੇ ਤੇ ਜਦੋਂ ਦੁਦਾਰਾ ਕੈਦੀ ਵਿੱਚ ਕਰਵਾ ਕੇ ਕੰਡੇ ਨਹੀਂ ਚਲਾਨ ਦੀ ਜੀ ਇਹ ਚਲਾਨ ਕਮਾਉਂਡ ਕਰਕੇ ਉਸ ਤੋਂ ਬਾਅਦ ਇਸ ਦੀ ਸਰਕਾਰੀ ਫੀਸ ਭਰਵਾ ਕੇ ਇਸ ਨੂੰ ਪਾਸ ਕੀਤਾ ਜਾਏਗਾ ਜੀ ਸਰ ਜੀ ਹੁਣ ਤੱਕ ਤੇ ਨਹੀਂ ਗੱਡੀਆਂ ਤਲ ਚੁੱਕੀਆਂ ਜਿਹੜਾ ਉਹਦਾ ਹੁਣ ਤੱਕ ਘਾੜਾ ਚ ਕੀ ਆਰਤੀ ਉਹਦਾ ਕੀ ਕੀਤਾ ਉਹ ਦੇਖਣਾ ਪਏਗਾ ਜੀ ਇੱਕ ਕੰਡੇ ਚ ਕਿੰਨਾ ਵੇਰੀਸ਼ਨ ਆ ਰਿਹਾ ਕੰਡੇ ਦਾ ਇਹਨਾਂ 2 3/4 ਕਿਲੋ ਮਲ ਕੇ ਇੱਕ ਗੱਡੀ ਦੇ ਫਰਸ਼ ਪੈ ਰਹੇ ਹਾਂਜੀ ਪਰ ਹੁਣ ਇਸ ਟਾਈਮ ਦਾ ਦੂਸਰੇ ਕੰਡੇ ਨਾਲ ਕੰਪੇਅਰ ਕਰਕੇ ਇਸ ਨੂੰ ਦੇਖਣਾ ਪਏਗਾ ਵੀ ਮੇਰਾ ਇਹ ਕੰਮ ਵਾਲਾ ਜਿਹੜਾ ਇੱਕ ਕੰਡੇ ਦੇ ਨਾਲ ਜਿਹੜਾ ਦੇਖਣਾ ਪਏਗਾ ਇਹਦੇ ਚ ਵੇਰੀਸ਼ਨ ਕਿੰਨਾ ਹੈ ਹੁਣ ਤੱਕ ਕਿੰਨੇ ਮੰਡੰਡੇ ਚੈੱਕ ਕਰ ਚੁੱਕੇ ਹਾਂ ਮੰਡੀਆਂ ਜਿਆ ਫਸੇ ਕੰਢੇ ਲਗਭਗ ਮੰਡੀਆਂ ਦੇ ਰਬੀ ਸੀਜ਼ਨ ਚ ਅਸੀਂ ਜਿਹੜੇ ਚੈਕਿੰਗ ਟਾਈਮ ਟੂ ਟਾਈਮ ਕਰਦੇ ਰਹਿੰਨੇ ਆ ਤੇ ਜਿਹੜੇ ਹੁਣ ਬੇਬ੍ਰਿਜ ਆ ਇਹਨਾਂ ਦੇ ਚਲਾਨ ਵੀ ਪਿੱਛੇ ਹੀ ਕੀਤੇ ਹਨ ਇਸ ਸੀਜ਼ਨ ਨੂੰ ਕਿੰਨੇ ਕਰ ਚੁੱਕੇ ਆ ਇਸ ਸੀਜ਼ਨ ਚ ਜੇ ਗੱਲ ਕਰੀਏ ਤਾਂ ਇਹ ਅਪ੍ਰੈਲ ਦੇ ਮਹੀਨੇ ਦੀ 11 ਚਲਾਨ ਇਸ ਚ ਹੋ ਚੁੱਕੇ ਹਨ ਇਸ ਸੀਜ਼ਨ ਦੇ ਵਿੱਚ ਦੌਰਾਨ ਆਪਰੇ ਆਲੇ ਸੀ ਇਹ ਮਾਲ ਦੀ ਗੱਲ ਕਰੀਏ ਤਾਂ ਕਿੰਨਾ ਕਮਾਲ ਜਿਹੜਾ ਹੁਣ ਤੱਕ ਇਸ ਬੰਦੇ ਤੇ ਤੁਲਕੇ ਲਾ ਰਹੇ ਇਹ ਮੈਨੂੰ ਹਜੇ ਆਰਤੀ ਸੇਵਾ ਨੇ ਕਹਿ ਰਹੀ ਹੈ ਉਹ ਕਹਦੇ ਬਟ ਕਿਸੇ ਤਰ੍ਹਾਂ ਦਾ ਕੋਈ ਹਜੇ ਪਤਾ ਨਹੀਂ ਕੋਈ ਰਿਗਾਰਡ ਨਹੀਂ ਹੈਗਾ ਕਿੰਨਾ ਮਾਲ ਇਸ ਤੋਂ ਲਿਆ ਜਾ ਚੁੱਕਿਆ ਹਾਂਜੀ ਜੀ ਇਹ ਨਾਮ ਸਰਵਣ ਕੁਮਾਰਾ ਜੀ ਐਸਪੈਕਟ ਲੀਗਲ ਮੋਟਾਲੋਜੀ ਫਰੋਥ ਪਰ ਤੁਸੀਂ આરોਪ ਲੱਗੇ ਆ ਕਿ ਮਾਲ ਜੜਾ ਵਾਧ ਗੱਟ ਤੁਲਿਆ ਜਾ ਰਿਹਾ ਕੀ ਦੇਖੋ ਮਾਲ ਕੋਈ ਵਾਧ ਗੱਟ ਨਹੀਂ ਤੁਲਿਆ ਜਾ ਰਿਹਾ ਜਿਹੜੇ ਆਪਣੇ ਕੰਡੇ ਦੇ ਪਾਸਿੰਗ ਵਾਲੇ ਇਨਸਪੈਕਟਰ ਹੈ ਜਿਹੜੇ ਓਨਰ ਨਾਲ ਮੇਰੀ ਗੱਲ ਹੋਈ ਉਹ ਕਰੇ ਇੱਕ ਹਫਤੇ ਤੋਂ ਲਗਾਤਾਰ ਉਹਨਾਂ ਨੂੰ ਕਾਲ ਕੀਤੀ ਜਾ ਰਹੀ ਹੈ ਪਰ ਉਹਨਾਂ ਵੱਲੋਂ ਕੋਈ ਬਹਾਨਾ ਵਾਜੀ ਕੁਝ ਲਈ ਜਾ ਰਹੀ ਹੈ ਵੀ ਅਜੇ ਸਾਡੇ ਨੂੰ ਟਾਈਮ ਨਹੀਂ ਮਿਲ ਰਿਹਾ ਜਾਂ ਕੁਝ ਕਰਕੇ ਤੇ ਬਾਕੀ ਇਹ ਜਿਹੜਾ ਕੰਡਾ ਹੈ ਇਹ ਓਨਰ ਦਾ ਨੇ ਪਾਸ ਕਰਾਣਾ ਹੁੰਦਾ ਤੇ ਉਹਦਾ ਮੈਂ ਪੂਰੀ ਇਨਫੋਰਮੇਸ਼ਨ ਲੈ ਲੈਣਾ ਕੀ ਹੈ ਉਹਨਾਂ ਨੂੰ ਬੁਲਾਇਆ ਪਰ ਉਹਦੀ ਮਦਰ ਉਹ ਮਾਰ ਰੋਂ ਕਰਕੇ ਉੱਥੇ ਅਵੇਲੇਬਲ ਨਹੀਂ ਹੈ ਉਹ ਆ ਜਾਂਦੇ ਮੈਨੂੰ ਨਾਲ ਗੱਲ ਕਰ ਲੋਕੀ ਕਿ ਡਰਾਈਵਰ ਕਹਿੰਦੇ ਟਾਇਰ ਟਾਈ ਕੁਆਂਟਲ ਜਿਵੇਂ ਕੁਝ ਨਹੀਂ ਹੈ ਜੀ ਕੋਈ ਬਹੁਤ ਗੱਡੀਆਂ ਨੈਟ ਵੀ ਆਈ ਹੈ 25 ਆ ਵੀ ਦਿਖਾਈ ਕੋਈ ਪ੍ਰਾਈਵੇਟ ਉਹਨਾਂ ਦੀ ਪਰਚੀ ਆਉਣਗੀਆਂ ਜੀ ਉਹਦੇ ਬਾਰੇ ਮੈਂ ਕੁਝ ਕਿੰਨਾ ਮਾਰ ਲੱਗਦਾ ਹੈਗਾ ਰੋਟਰ ਇੱਥੇ ਲਗਭਗ 2 ਲੱਖ ਦੇ ਆਸपास ਉਹ ਲੱਗਦਾ ਕਿਹਨਾਂ ਤੱਕ ਅੰਤ ਤੱਕ ਐਡਜਸਟਮੈਂਟ ਨੂੰ ਦੇਖਣਾ ਪੈਣਾ ਲੱਗਦਾ ਹੈ ਤੇ ਅੰਦਾਜ਼ਨ ਅੰਦਾਜ਼ਨ ਵੀ ਦੇਖਣਾ ਪੈਣਾ ਲੱਗਦਾ ਹੈ ਜੀ ਚਲੋ ਤੇ ਤੁਸੀਂ ਪਹਿਲਾਂ ਇੱਥੇ ਮੰਨ ਲਓ ਤਾਂ ਪਹਿਲਾਂ ਕੰਡੇ ਦੀ ਪੜਤਾਲ ਕੀਤੀ ਕੰਡੇ ਦੀ ਪੜਤਾਲ ਕੀਤੀ ਉਹਨਰ ਵੱਲੋਂ ਪੁੱਛਿਆ ਗਿਆ ਸੀ ਉਹ ਕਹਿੰਦਾ ਵੀ ਜੀ ਪੁੱਛਿਆ ਨਹੀਂ ਗਿਆ ਸਰਟੀਫਿਕੇਟ ਜਾਰੀ ਹੋਣਾ ਹੁੰਦਾ ਉਹ ਸਰਟੀਫਿਕੇਟ ਤੁਸੀਂ ਦੇਖਿਆ ਨਾ ਚੈੱਕ ਕੀਤਾ ਨਹੀਂ ਸਰਟੀਫਿਕੇਟ ਨਹੀਂ ਚਲਦਾ ਸਰ ਲੱਗਦਾ ਕਿ ਨਹੀਂ ਕੰਡਾ ਪਾਸ ਸੀਗਾ ਇਹ ਦੇਸਵਰ ਮੈਨੂੰ ਇਨਫੋਰਮੇਸ਼ਨ ਨਹੀਂ ਜੀ ਰਿਕਵਰ ਉਹ ਜਿਹੜੇ ਸਰ ਤੁਸੀਂ ਬਿਨਾ ਚੈੱਕ ਕੀਤੇ ਹੀ ਤੁਸੀਂ ਕੰਡਾ ਚਾਲੂ ਕਰਾ ਦਿੱਤਾ ਨਹੀਂ ਓਨਰ ਨੇ ਜੀ ਓਨਰ ਵੇਟ ਕਰਵਾ ਰਿਆ ਨਹੀਂ ਜੀ ਇਹਦਾ ਤਾਂ ਅਸੀਂ ਤੁਹਾਨੂੰ ਕਹਿ ਦਿੰਨੇ ਆ ਕਿ ਇੱਥੇ ਆ ਕੁਛ ਆ ਤੁਸੀਂ ਉਵੇਂ ਕਰ ਦੋਗੇ ਨਹੀਂ ਜੀ ਕੰਡਾ ਕੈਲੀਬ੍ਰੇਟ ਇਹਨਾਂ ਦਾ ਜਿਹੜਾ ਅਪਾਰਟਮੈਂਟ ਦਾ ਬੰਦੇ ਵੱਲੋਂ ਹੀ ਕੈਲੀਬ੍ਰੇਟ ਕਰਾਇਆ ਗਿਆ ਇਹ ਕੈਲੀਬ੍ਰੇਟ ਓਨਰ ਨੇ ਕਰਾਣਾ ਹੁੰਦਾ ਉਹਨਾਂ ਨਾਲ ਸੰਬੰਧ ਕਰ ਸਕਦੇ ਨਹੀਂ ਤੁਸੀਂ ਕੋਈ ਅੱਕ ਤੱਕ ਚੈੱਕ ਕਰਨ ਦੀ ਜ਼ਿੰਮੇਵਾਰੀ ਥੋੜੀ ਹੈ ਨਾ ਕਿ ਕੰਡਾ ਪਾਸ ਆ ਨੀ ਪਾਸਿੰਗ ਮਾਲ ਪਨਗਰੇਆਂ ਦਾ ਲੱਗ ਰਿਹਾ ਪਨਗਰੇ ਨੇ ਚੈੱਕ ਕਰ ਲੈਣਾ ਵੀ ਜੀ ਜੋ ਆਪਣੇ ਮਾਪਤਲ ਵਿਭਾਗ ਹੈ ਉਹਨਾਂ ਨੇ ਜੋ ਹੈ ਕਰਨਾ ਚੈੱਕ ਕਰਨਾ ਹੁੰਦਾ ਉਹਨਾਂ ਨਾਲ ਉਹਨਾਂ ਦਾ ਸੰਪਰਕ ਹੋ ਰਿਹਾ ਹੈ ਇੱਕ ਹਫਤੇ ਤੋਂ ਉਹਨਾਂ ਨੇ ਆਪ ਦਾ ਕੋਈ ਬੰਦਾ ਭੇਜਿਆ ਸੀ ਕੈਲੀਬ੍ਰੇਸ਼ਨ ਕਰਨ ਵਾਸਤੇ ਮਾਪਤਲ ਦੇ ਵਿਭਾਗ ਵੱਲੋਂ ਹੀ ਕੋਈ ਬੰਦਾ ਭੇਜ ਕੇ ਪਾਸ ਕਰਵਾਇਆ ਗਿਆ ਸੀ ਉਹਦੇ ਬਾਰੇ ਹੋਰ ਕੋਈ ਪੂਰੀ ਇਨਫੋਰਮੇਸ਼ਨ ਆਉਂਦੀ ਕੋਲ 올 ਡਿਟੇਲ ਵਗੈਰਾ ਵੀ ਹੈਗੀ ਵੀ ਇੱਕ ਹਫਤੇ ਤੋਂ ਮਾਲ ਸੰਪਰਕ ਹੋ ਰਿਹਾ ਮਾਪਤਲ ਦਾ ਛੋਟਾ ਨਾਮ ਕੀ ਹੈ ਸੁਨੀਲ ਕੁਮਾਰ ਜੀ ਇਹ ਇਸ ਟਾਈਮ ਹੁਣ ਸਰਕਾਰ ਦਾ maal ਲੱਗ ਰਿਹਾ ਇੱਥੇ ਤੁਹਾਡੀ ਨੀਂਹ ਉੱਪਰ ਮੇਰਾ ਤਾਂ ਲੈਣਾ ਤੇ ਨਹੀਂ ਹੈਗਾ ਸੀ ਨਾ ਹੁਣ ਤੁਸੀਂ ਫਿਰ ਸਾਨੂੰ ਬਾਹਰ ਜੀ ਸਾਨੂੰ ਕਿਉਂ ਘਰੇ ਮੇਰੇ ਨਾਲ ਮੇਰੀ ਗੱਲ ਮੇਰੇ ਨਾਲ ਕਰ ਰਹੇ ਨੇ ਹੋਣਾ ਕਿ ਮੇਰੇ ਨਾਲ ਪ੍ਰੋਬਲਮ ਮੈਂ ਕਹਿੰਦਾ ਕੰਡਾ ਬੰਦ ਕਰ ਦਿਓ ਮੇਰੇ ਉਹਦੇ ਨਾਲ ਲਾਓ maal ਬਾਹਰੋਂ ਕਰਾਓ ਕੰਡਾ ਤੁਸੀਂ ਤਸੱਲੀ ਕਰੋ ਦੇਖੋ ਦੇਖੋ ਤੁਸੀਂ ਸਰਕਾਰ ਨੂੰ ਮਤਲਬ ਕਿ ਟੇਕ ਹੋਣ ਸਰਕਾਰ ਨੇ ਤੁਹਾਡੇ ਕੋਲੋਂ ਮੇਰੇ ਕੋਲੋਂ ਲੈ ਸੁਣ ਮੇਰੀ ਗੱਲ ਸੁਣੋ ਨਾ ਇੱਕ ਮੇਰੀ ਸੁਣੋ ਮੇਰੀ ਬੇਨਤੀ ਸੁਣੋ ਨਾ ਸਰਕਾਰ ਦਾ maal ਇੱਥੇ ਲੱਗ ਰਿਹਾ ਹੈ ਹਨਾ ਤੁਹਾਡੀ ਜਗ੍ਹਾ 'ਚ ਲੱਗ ਰਿਹਾ ਕੰਡਾ ਤੁਹਾਡੀ ਜਗ੍ਹਾ 'ਚ ਜੇ ਇੱਥੇ ਕੋ ਇਹ ਕੰਡਾ ਨਾ ਮੈਂ ਇੰਪੋਰਟ ਕਰ ਰਿਹਾ ਨਾ ਮੇਰਾ ਕੋਈ ਲੈਣਾ ਦੇਣਾ ਇਸ ਚੀਜ਼ ਨੂੰ ਇਹਨਾਂ ਨੇ ਆਪਦਾ ਕੰਡਾ ਮੈਚ ਕਰਕੇ ਆਪਦਾ ਕੰਮ ਸ਼ੁਰੂ ਕੀਤਾ ਸੋ ਉਹ ਕਹਿੰਦੇ ਆਡਰ ਦੱਸੂਗਾ ਕਿੱਥੇ ਸੁਨੀਲ ਜੀ ਸੁਨੀਲ ਜੀ ਨੂੰ ਪੁੱਛ ਲੈ ਇੱਥੇ ਮੇਰੇ ਕੋਲ ਕੱਟ ਸੁਨੀਲ ਜੀ ਦੱਸੋ ਉਹ ਆਪਣੇ ਮੁੰਡਾ ਕਿੱਥੇ ਹੈ ਰਾਜਵਿੰਦਰ ਦੱਸੋ ਕਿੱਥੇ ਵੀ ਤੁਸੀਂ ਨੂੰ ਆਡਰ ਕਹਿੰਦੇ ਆਡਰ ਦੱਸੂਗਾ ਸਾਰੇ ਕੁਝ ਯਾਰ ਕੰਮ ਨਹੀਂ ਕਰਦਾ ਇਹ ਕਹਿੰਦੇ ਸਾਡਾ ਕੋਈ ਲੈਣਾ ਦੇਣਾ ਨਹੀਂ ਇੱਥੇ ਕਾਪੀ ਸੀਗੀ ਕੰਡੇ ਉਹ ਮੁੰਡਾ ਕਿਤੇ ਰਾਜੇ ਤੂੰ ਆਪਣੇ ਕੰਡੇ ਨਾਲ ਕਾਪੀ ਦੇ ਦੇ ਕੰਡੇ ਨਾਲ ਕਾਪੀ ਦੇ ਦੇ ਮੇਰਾ ਕੋਈ ਲੈਣਾ ਦੇਣਾ ਨਹੀਂ ਉਸ ਚੀਜ਼ ਦਾ ਨਾ ਮੈਂ ਇਹਨਾਂ ਨੂੰ ਇਹ ਕਹਿ ਗਿਆ ਕੰਡਾ ਯੂਜ਼ ਕਰ ਲਓ ਜਾਂ ਨਾ ਕਰੋ ਇਹਨਾਂ ਨੇ ਆਪਣੀ ਮਰਜ਼ੀ ਨਾਲ ਇਹਨਾਂ ਨੂੰ ਲੱਗਦਾ ਸਹੀ ਤੇ ਇਹਨਾਂ ਨੇ ਯੂਜ਼ ਕਰ ਲਿਆ ਆਪਾਂ ਇਹਨਾਂ ਦੇ ਵਿੱਚ ਕੀ ਕਰ ਸਕਦੇ ਸਰ ਇੰਸਪੈਕਟਰ ਸਾਹਿਬ ਕਹਿ ਰਹੇ ਨੇ ਓਨਰ ਆਣ ਕੇ ਉਹਨਾਂ ਨਾਲ ਓਨਰ ਨਾਲ ਗੱਲਬਾਤ ਕਰੀਓ ਓਨਰ ਮੈਂ ਇਹਨਾਂ ਨੂੰ ਕੰਡਾ ਥੋੜਾ ਕਿਰਾਏ ਤੇ ਦਿੱਤਾ ਹੈ ਇਹਨਾਂ ਨਾਲ ਮੇਰੇ ਕੋ ਐਗਰੀਮੈਂਟ ਉਖਾਣ ਕੰਡੇ ਕਿੰਨੇ ਸਾਲ ਤੋਂ ਮਾਲ ਲੱਗ ਰਿਹਾ ਤੁਹਾਡੇ ਕੋਲ ਇੱਥ ਹਾਂ ਤੇ ਕੀ ਪਤਾ ਜੀ ਹਣ ਹਾਂ ਕਿੰਨਾ ਚਿਰ ਹੋ ਗਿਆ ਇਨਸਪੈਕਸ਼ਨ ਕਰਾਈ ਨੂੰ ਮੇਰੀ ਕਾਰ ਡਿਟੇਲ ਨੇ ਆ ਇਨਸਪੈਕਟਰ ਨੂੰ ਮੈਂ 4 ਦਿਨ ਹੋ ਗਏ ਫੋਨ ਕਰ ਰਿਹਾ ਆ ਹੀ ਨਹੀਂ ਦੇ ਮੇਰੇ ਕੋਲ ਕਾਰ ਡਿਟੇਲ ਹੈ ਹੂੰ ਅੱਜ ਦਿਨੀ ਅੱਜ ਤਰੀਕ ਤੁਸੀਂ ਨੋਟ ਕਰ ਲਓ ਇਹ ਤੋਂ 4 ਦਿਨ ਪਹਿਲਾਂ ਆਪਾਂ ਡਿਟੇਲ ਦਿਖਾ ਦੇਵਾਂਗੇ ਇਹ ਨਹੀਂ ਵੱਡੀ ਦਾ ਤੁਸੀਂ ਤੁਹਾਡਾ ਕਹਿਣਾ ਆ ਕਿ ਤੁਸੀਂ ਜਿਹੜਾ ਲੈਂਡ ਹੈਗਾ ਆ ਇਹ ਅਪਾਰਟਮੈਂਟ ਨੂੰ ਲੀਜ਼ ਤੇ ਦਿੱਤਾ ਹੈ ਕੰਡਾ ਨਹੀਂ ਦਿੱਤਾ ਭਾਈ ਜੀ ਕੰਡਾ ਕੋਈ ਕੋਈ ਕੰਡਾ ਉਹ ਆਪਣੇ ਤੌਰ ਤੇ ਵਰਤ ਰਿਹਾ ਹਾਂ ਹਾਂ ਵਰਤ ਰਿਹਾ ਨਾਲ ਇੱਕ ਗੱਲ ਹੋਰ ਦੱਸਦਾ ਇਹ ਜੈਨੂਇਨ ਉਹਨਾਂ ਨੇ ਸਾਡੇ ਨਾਲ ਗੱਲ ਜਦੋਂ ਹੋ ਰਹੀ ਹੈ ਜਦੋਂ ਯੂਜ਼ ਕੀਤਾ ਉਹਨਾਂ ਨੇ ਪਹਿਲਾਂ ਉਹ ਦੂਜੇ ਗਦਾਮ ਤੋਂ ਕੰਡਾ ਚੈੱਕ ਕਰਕੇ ਫਿਰ ਯੂ ਸ਼ੁਰੂ ਕੀਤਾ ਕੰਮ ਇੱਥੇ ਕੋਈ ਇਹ ਨਹੀਂ ਕਰਦਾ ਕਿ ਹਾਂ ਵੀ ਚੱਲੇ ਉਹਨਾਂ ਨੂੰ ਪਤਾ ਉਹ ਸਰਕਾਰ ਦਾ ਮਾਲ ਲਾ ਰਹੇ ਨੇ ਦੇਖੋ ਮੇਰਾ ਕੋਈ ਪਰਸਨਲ ਫਾਇਦਾ ਤਾਂ ਹੈ ਨਹੀਂ ਰੁਪਈਆ ਦਾ ਵੀ ਨਾ ਮੈਂ ਇੰਦੇ ਚ ਰੁਪਈਆ ਲੈਣਾ ਨਾ ਮੈਂ ਕਿਲੋ ਦੇਣਾ ਨਾ ਮੈਂ ਕਿਲੋ ਦੇਣਾ ਸਰਕਾਰ ਦਾ ਇਸ ਕਰਕੇ ਇਹਦਾ ਕੋਈ ਬੰਦਾ ਹੀ ਨਹੀਂ ਆਪਣਾ ਠੀਕ ਹੈ ਜੇ ਉਹਨਾਂ ਨੇ ਆਪਦਾ ਤੇ ਕਿਸੇ ਨੂੰ ਪ੍ਰੋਬਲਮ ਆਈ ਉਹ ਜਾਤੀ ਤੌਰ ਤੇ ਇਨਸਪੈਕਟਰ ਨੂੰ ਮਿਲ ਕੇ ਆਪਦੀ ਤਸੱਲੀ ਕਰਦਾ ਹੂੰ ਕੋਈ ਇਸ ਗੱਲ ਨੂੰ ਆਪਾਂ ਕਹਿ ਦਈਏ ਕਿ ਜੀ ਉਹ ਪਬਲਿਕ ਇਕੱਠੀ ਕਰਕੇ ਇਹਨੂੰ ਬਣਾਉਣਾ ਹੈ ਮੁੱਦਾ ਉਹ ਮੁੱਦਾ ਬਣਦਾ ਹੀ ਨਹੀਂ ਹੁੰਦਾ ਬਈ ਜੀ ਤੂੰ ਜਾ ਕੇ ਨਹੀਂ ਮੁੱਦਾ ਨਹੀਂ ਬਣ ਰਿਹਾ ਇਨਸਪੈਕਟਰ ਉਹਨਾਂ ਦੇ ਕਹਿ ਰਹੇ ਨੇ ਅਸੀਂ ਕੋਈ ਵੀ ਗੱਲ ਕਰਾਂਗੇ ਤੇ ਓਨਰ ਦੇ ਆਉਣ ਤੋਂ ਬਾਅਦ ਕਰਾਂਗੇ ਆ ਗਿਆ ਨਹੀਂ ਓਨਰ ਮੈਂ